ਮੈਂ ਤੁਹਾਨੂੰ ਦੱਸਣਾ ਚਾਹਨਾ ਕੱਤੀ ਪੁੱਤ ਦੀ ਮੌਤ ਹੁੰਦੀ ਮਾਰਾ ਇਹਦਾ ਪਾਣਾ ਮੰਨ ਕੇ ਹਰ ਇਨਸਾਨ ਆਪਣਾ ਸਰ ਰਵਾਜ ਦੇ ਕਿਉਂਕਿ ਮਾਲਕ ਦੀ ਮਰਜ਼ੀ ਹੈ ਉਹਦੀ ਫਸਲ ਹੈ ਕੱਚੀ ਭੱਜੇ ਪੱਕੀ ਭੱਜੇ ਇੱਥੋਂ ਤੱਕ ਗੱਲ ਮੰਨਣ ਦੇ ਵਿੱਚ ਆ ਜਾਂਦੀ ਹੈ ਪਰੰਤੂ ਜਿਹੜੀ ਮੌਤ ਸਾਡੇ ਸਿਸਟਮ ਨੇ ਕੀਤੀ ਹੈ ਸਾਡੀਆਂ ਜਾਂ ਜਿਗਿਆਨਸੀਆਂ ਦੇ ਦੁਆਰਾ ਸੋਚ ਸਮਝ ਨਹੀਂ ਕੀਤੀ ਗਈ ਹੈ ਇਸੇ ਕਰਕੇ 10 ਦਿਨ ਕਿ ਲੱਗ ਰਹੇ ਨੇ ਮੈਂ ਤੁਹਾਨੂੰ ਸਾਰਿਆਂ ਨੂੰ ਇਸ ਗੱਲ ਤੋਂ ਤਾਂ ਜਾਣੂ ਕਰਵਾਉਣਾ ਅੱਜ ਸਵਾ ਸਾਲ ਦਾ ਵੀਡੀਓ ਨੂੰ ਹੋ ਗਿਆ ਜਿਹੜਾ ਮੈਂ ਜੋ ਹਾਈ ਕੋਰਟ ਨੂੰ ਕਹਿਣ ਦੇ ਬਾਵਜੂਦ ਵੀ ਸਰਕਾਰ ਦਾਸ ਕੋ ਮਸਲੀ ਹੋਈ ਸੁਪਰੀਮ ਕੋਰਟ ਦੇ ਵਿੱਚ ਹਲਫਨਾਮਾ ਦੇ ਦਿੰਦੀ ਹੈ ਗਵਰਨਮੈਂਟ ਕਿ ਅਸੀਂ ਸਿਕਿਉਰਿਟੀ ਵਿਦਰਾਇ ਕੀਤੀ ਕੋ ਕੋਈ ਅਚਾਨਕ ਹੀ ਕੀਤੀ ਗਈ ਸੀ ਸੋਚ ਸਮਝ ਕੇ ਕੀਤੀ ਗਈ ਸੀ ਅਸੀਂ ਜਿਸ ਘਾਤੋਂ ਨਹੀਂ ਮਾਰੇ ਜਾ ਸਕਦੇ ਸੀ ਇਲੈਕਸ਼ਨ ਤੋਂ ਬਾਅਦ ਅਸੀਂ 15 ਦਿਨ ਘਰੇ ਗੱਲੇ ਸੀ ਸਾਡੇ ਕੋਲ ਇੱਕ ਵੀ ਗੱਲ ਮੈਨ ਨਹੀਂ ਸੀ ਪਰ ਕੋਈ ਵੀ ਜੇਸਰ ਸਾਡੇ ਤੱਕ ਪਹੁੰਚ ਨਹੀਂ ਕਰ ਸਕਦੇ ਸੀ ਪਹੁੰਚਦੋਂ ਹੋਈ ਹੈ ਜਦੋਂ ਸਾਡੇ ਸਿਸਟਮ ਨੇ ਪੋਸ ਸਿਕਿਉਰਟੀ ਨੂੰ ਵਿਦਰਾਹ ਕਰਕੇ ਅਨਾਉਂਸ ਕੀਤਾ ਗਿਆ ਜਾਓ ਉਹ ਸਤੂ ਮੂਸੇ ਵਾਲਾ ਕੱਲਾ ਹੋਣੀ ਉਹ ਜਿਉਂ ਮਾਰ ਦਿਓ ਕਿ ਤੁਹਾਡੇ ਕੋਲ ਇਹ ਆ ਕੇ ਘਰੇ ਬੈਠਾ ਸਾਨੂੰ ਮਾਰ ਕੇ ਗਿਆ ਰੋਜ਼ ਸਾਨੂੰ ਇਸ ਕਰਦਾ ਦੋ ਸਾਲ ਹੋ ਗਏ ਹਲੇ ਤੱਕ ਅਸੀਂ ਚਾਰ ਪ੍ਰੇਮ ਕਹਾਣੀਆਂ ਦੇ ਵਿੱਚ ਕਾਮਯਾਬ ਹੋਏ ਬਹੁਤ ਲੰਮੀਆਂ ਕਹਾਣੀਆਂ ਨੇ ਤਾਂ ਬੜਾ ਸਿਰ ਤੇ ਮੈਂ ਤੁਹਾਡੇ ਨਾਲ ਦੋ ਚਾਰ ਗੱਲਾਂ ਹੀ ਸਾਂਝੀਆਂ ਕਰਨੀ ਹੁਣ ਸਤੂ ਮੂਸੇ ਵਾਲਾ ਇੱਕ ਵਿਅਕਤੀਗਤ ਤੌਰ ਤੇ ਇੱਕ ਨੌਜਵਾਨ ਸੀ ਮਾਪਿਆਂ ਦਾ ਕਮਰਤਾਪੂਰਵਕ ਸੀ ਇਲਾਕੇ ਦੀ ਸ਼ਾਨ ਸੀ ਉਹਨੂੰ ਮਾਰਿਆ ਕਿਉਂਗੇ ਮੈਂ ਇਸ ਦੇਸ਼ ਦੀ ਰਾਜਨੀਤੀ ਕੋਲ ਸਵਾਲ ਪੁੱਛਦਾ ਜੇ ਨਵਰ ਤਸਵੀਰ ਦਾ ਕਿਸ ਗੱਲ ਦਾ ਸੀ ਸੁਖਦੀਪ ਸਿੱਧੂ ਇਹ ਹੋ ਜਾ ਕਿਹੜਾ ਕੰਮ ਕਰਦਾ ਸੀ ਜਿਹੜਾ ਉਹਨੂੰ ਮੌਤ ਦੇ ਘਾਟ ਉਤਾਰਨਾ ਇਹ ਤੋਂ ਛੋਟੀ ਕੋਈ ਸਜਾਈ ਨਹੀਂ ਉਹਨੂੰ ਦਿੱਤੀ ਗਈ ਉਹ ਕਾਰਨ ਕੀ ਸੀ ਕਿਤੇ ਉਹ ਆਪਣੀ ਪੰਜਾਬੀ ਦਾ ਕਿਤੇ ਆਪਣੀ ਪੱਗ ਦਾ ਕਿਤੇ ਆਪਣੇ ਧਰਮ ਦਾ ਪ੍ਰਚਾਰ ਦਾ ਨਹੀਂ ਕਰ ਰਿਹਾ ਸੀ ਤਦੋਂ ਕਿਉਂ ਲੱਗਿਆ ਵੀ ਇਸ ਬੰਦੇ ਨੂੰ ਰਸਤੇ 'ਚ ਹਟਾਉਣਾ ਹੀ ਇੱਕ ਬੇਤਰ ਹਲ ਹੈ ਉਹ ਇੱਕ ਅੱਛਾ ਬੁਲਾਰਾ ਸੀ ਭਾਰਤ ਦਾ ਸਭ ਤੋਂ ਵੱਡਾ ਜੂਟਿਊਬਰ ਹੈ 23-24 ਕਰੋੜ ਤੋਂ ਵੱਧ ਲੋਕ ਉਹਨਾਂ ਦੇ ਚੈਨਲ ਦੇ ਉੱਤੇ ਕਿਤੇ ਇਹੀ ਤਾਂ ਉਹੀ ਬੋਤ ਦਾ ਕਾਰਨ ਨਹੀਂ ਬਣਿਆ ਕੀ ਤੁਸੀਂ ਕੋਈ ਕਾਬਲ ਬੱਚਾ ਸਾਡੇ ਸਧਾਰਨ ਘਰਾਂ ਦੇ ਵਿੱਚ ਪੈਦਾ ਹੋਣ ਦੇਣਾ ਹੀ ਨਹੀਂ ਚਾਹੁੰਦੇ ਜਿਹੜਾ ਜੋ ਕੁਝ ਤਾਉ ਫੈਸਲੇ ਕਰ ਸਕਦਾ ਉਹਨੂੰ ਬੜੇ ਲੋਕਾਂ ਨੇ ਜਦਦੇ ਅਸੀਂ ਕਾਮਰਸ ਦੇ ਵਿੱਚੋਂ ਜੁਆਇਨ ਕੀਤਾ ਬੜੇ ਲੋਕਾਂ ਨੇ ਸਵਾ ਲੁੱਕੇ ਤੋਂ ਫਲਾਨੀ ਪਾਰਟੀ ਚਲਾ ਗਿਆ ਤੋਂ ਫਲਾਨੀ ਪਾਰਟੀ ਚਲਾ ਗਿਆ ਪਰ ਉਹਨੇ ਇੱਕੋ ਗੱਲ ਕਹੀ ਸੀ ਵਿਸ਼ਵਾਸ ਰੱਖੋ ਜੇ ਤੁਸੀਂ ਟਿਕੜ ਸਾਫ਼ ਕਰਨੇ ਤੁਹਾਨੂੰ ਟਿਕੜ ਦੇ ਵਿੱਚ ਮਰਨਾ ਪੈਂਦਾ ਉਹਦੇ ਕੋਲ ਇੱਕ ਵਿਜ਼ਨ ਸੀ ਇੱਕ ਸੋਚ ਸੀ ਉਹਦੇ ਤਹਿਤ ਉਹਨੇ ਕਹੇ ਕੋਈ ਗੱਲ ਨਹੀਂ ਜੇ ਕਿਤੇ ਕੋਈ ਕਮੀ ਵੀ ਹੈ ਇਹਨੂੰ ਸਾਫ਼ ਕਰਾਂਗੇ ਪਾਰਟੀਆਂ ਕੈਂਡੀਡੇਟਾਂ ਨਾ ਬਣਦੀਆਂ ਨੇ ਪਾਰਟੀਆਂ ਪ੍ਰਸਿੱਧੀਆਂ ਨਾ ਬਣਦੀਆਂ ਨੇ ਵੀ ਤੁਸੀਂ ਕੇਵਲ ਤੇ ਕੇਵਲ ਕਿਸੇ ਇੱਕ ਨਾਮ ਨੂੰ ਮਾਰਾ ਕੇ ਕਿ ਨਾ ਕਰੋ ਉਹਦੇ ਵਿੱਚ ਅੱਛੇ ਨੌਜਵਾਨ ਅੱਛੇ ਕੈਂਡੀਡੇਟ ਭੇਜੋ ਫਿਰ ਦੇਖੋ ਕਿ ਕੋਈ ਸੁਧਾਰ ਹੁੰਦਾ ਹੈ ਕਿ ਨਹੀਂ ਹੁੰਦਾ ਸੋ ਉਹ ਇੱਕ بڑے ਵੱਡੇ ਸੁਧਾਰ ਵੱਲ ਵੱਧ ਰਿਹਾ ਸੀ ਸੋ ਸੈਂਟਰ ਨੂੰ ਚੰਗਾ ਨਹੀਂ ਲੱਗਿਆ ਸਟੇਟ ਨੂੰ ਚੰਗਾ ਨਹੀਂ ਲੱਗਿਆ ਜਦੋਂ ਸਾਹਿਬ ਮੈਂ ਤੁਹਾਨੂੰ ਦੱਸਦਾ ਵੀ ਨਫਤ ਕੇ ਹੱਥ ਤੱਕ ਦੀ ਹੈ ਤੁਸੀਂ ਉਹਨੂੰ ਮਾਰ ਦਿੱਤਾ ਗੱਲ ਨਿਬੜ ਗਈ ਪਰੰਤੂ ਨਵੇਂ ਜੰਵੇਂ ਮਾਸੂਮ ਦੇ ਨਾਲ ਤੁਹਾਡਾ ਕੀ ਸ਼ਰੀਕਾ ਸੀ ਅੱਜ ਤੱਕ ਤੁਸੀਂ ਕਿਸੇ ਦੋਗਣ ਕਹਿੰਦੇ ਬੱਚੇ ਨੂੰ ਨੋਟਿਸ ਆਇਆ ਦੇਖਿਆ ਇਹ ਨਫਤ ਦੀ ਖਤ ਹੈ ਇਸ ਤੋਂ ਪਤਾ ਲੱਗਦਾ ਵੀ ਇਹਨਾਂ ਨੇ ਸਿੱਧੂ ਮੂਸੇਵਾਲੇ ਨੂੰ ਮਾਰ ਕੇ ਇੱਕ ਹਉਆ ਗੱਤੋਂ ਕੀ ਕਰ ਸੀ ਤੇ ਜਦੋਂ 2-3 ਕਰੋੜ ਸਰਦਾਂ ਦੇ ਵਿੱਚ ਝੂਮਿਆ ਖੁਸ਼ੀ ਦੇ ਵਿੱਚ ਸਿੱਧੂ ਦੇ ਆਉਣ ਦੇ ਨਾਲ ਤਾਂ ਇਹਨਾਂ ਤੋਂ ਉਹ ਜਰਿਆ ਨਹੀਂ ਗਿਆ ਤਾਂ ਇਹਨਾਂ ਨੇ ਉਥੋਂ ਚਿੱਠੀਆਂ ਘੜਤੀਆਂ ਤੇ ਸਤੇੜ ਦੇ 24 ਘੰਟੇ ਦੇ ਅੰਦਰ ਅੰਦਰ ਦੋ ਸੀਐਮਓ ਭੱਜਦੇ ਹੋਏ ਸਾਡੀ ਪਿੱਛੇ ਦਾ